144 ਨੰਬਰ ਜੀ, ਨਿਊ ਅਭੈਪੁਰ ਟ੍ਰੇਡਿੰਗ ਕੰਪਨੀ। ਇੱਧਰ ਆ। Trading company.
ਠੀਕ ਠਾਕ।
ਹਾਂਜੀ ਹਾਂਜੀ, ਉਧਰ ਹੀ 143।
194।
123 ਨੰਬਰ, ਸੁਭਾਸ਼ ਚੰਦਰ ਕੇਸ਼ ਕੁਮਾਰ।
ਬਸ ਠੀਕ।
ਆੜ੍ਹਤੀ ਐਸੋਸੀਏਸ਼ਨ
ਜਿੰਦਾਬਾਦ! ਗੁਰਦੇਵ ਸਿੰਘ ਦੇ ਮਾਨ ਜਿੰਦਾਬਾਦ! ਗੁਰਦੇਵ ਸਿੰਘ ਦੇ ਮਾਨ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਥੋੜਾ ਖੁੱਲ੍ਹ ਜਾਓ, ਥੋੜਾ ਖੋਲ ਲਓ।
ਸਰਦਾਰ ਗੁਰਦੇਵ ਸਿੰਘ ਦੇ ਮਾਨ ਜਿੰਦਾਬਾਦ! ਸਰਦਾਰ ਗੁਰਦੇਵ ਸਿੰਘ ਦੇ ਮਾਨ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਇੱਕ ਮਿੰਟ ਜੀ। ਠੀਕ ਹੈ ਜੀ।
ਸਰਦਾਰ ਤਜਿੰਦਰ ਸਿੰਘ ਖਹਿਰਾ, ਸਰਦਾਰ ਤਜਿੰਦਰ ਸਿੰਘ ਖਹਿਰਾ, ਸਰਦਾਰ ਗੁਰਦੇਵ ਸਿੰਘ ਦੇ ਮਾਨ, ਸਰਦਾਰ ਗੁਰਦੇਵ ਸਿੰਘ ਦੇ ਮਾਨ। ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ।
ਨਾਲ ਹੋ ਜਾਓ ਬਾਈ।
ਰਿੰਕੂ ਜੀ ਆਏ ਜਰਾ।
ਇਹ ਮੇਰੀ ਜਿੱਤ ਨਹੀਂ ਹੈਗੀ, ਮੇਰੇ ਭਾਈਚਾਰੇ ਦੀ ਜਿੱਤ ਹੈ। ਸਾਰੇ ਜਿਹੜੇ ਮੰਡੀ ਦੇ ਭਾਈਚਾਰਾ ਹੈ, ਉਹਨੇ ਬਹੁਤ ਵਧੀਆ ਚੰਗੀ ਤਰੀਕੇ ਨਾਲ ਇੱਥੇ ਸਾਥ ਦਿੱਤਾ ਹੈ ਤੇ ਸ਼ਾਂਤਮਈ ਨਾਲ ਚੋਣ ਹੋਈ ਹੈ। ਸਭ ਤੋਂ ਪਹਿਲਾਂ ਮੈਂ ਆਪਣੇ MLA ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇੱਥੇ ਕੈਂਡੀਡੇਟ ਬਣਾ ਕੇ ਭੇਜਿਆ ਸੀ ਅਤੇ ਮੇਰੀ ਸਪੋਰਟ ਕੀਤੀ ਹੈ। ਉਹਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਉਹਨਾਂ ਦਾ, MLA ਸਾਹਿਬ ਦਾ। ਔਰ ਜੋ ਮੰਡੀ ਨੇ ਮੇਰੇ ਤੋਂ ਆਸਾਂ ਰੱਖੀਆਂ ਨੇ, ਮੈਨੂੰ ਵੋਟਾਂ ਪਾਈਆਂ ਨੇ, ਮੈਂ ਹਰ ਵਕਤ ਉਹ 'ਤੇ ਪੂਰਾ ਉਤਰਨ ਦੀ ਕੋਸ਼ਿਸ਼ ਕਰੂੰਗਾ।
ਜਿੱਤ ਦਾ ਸਿਹਰਾ ਕਿਸ ਨੂੰ ਮੰਨਦੇ ਹੋ ਜੀ ਇਹ ਸਾਰਾ?
ਜਿੱਤ ਦਾ ਸਿਹਰਾ ਭਾਈਚਾਰੇ ਦਾ ਜਿੱਤ ਦਾ ਸਿਹਰਾ ਹੈ।
ਕਿਹੜੇ ਕਿਹੜੇ ਕੰਮ ਨੇ ਜੀ ਜਿਹੜੇ?
ਕੋਈ ਇਹਦੇ ਨਿੱਤ ਕੰਮ ਨਵੇਂ ਆਉਂਦੇ ਰਹਿੰਦੇ ਨੇ, ਕੋਈ ਕੋਈ ਸਥਾਈ ਕੰਮ ਤਾਂ ਹੁੰਦਾ ਨਹੀਂ ਹੈਗਾ। ਜਿਹੜਾ ਵੀ ਮੁਸ਼ਕਲ ਆਊਗੀ, ਉਹ ਟਾਈਮ ਤੇ ਉਹ ਦੇਖੀ ਜਾਊ, ਉਸ ਹਿਸਾਬ ਨਾਲ ਮੁਸ਼ਕਲ ਉਹਨੂੰ ਹੱਲ ਕੀਤਾ ਜਾਊਗਾ।
ਅੱਜ ਨਾਭਾ ਦੀ ਦਾਣਾ ਮੰਡੀ ਦੀ ਇਲੈਕਸ਼ਨ ਸੀਗੀ, ਜਿਹਦੇ ਵਿੱਚ ਸਾਰੇ ਹੀ ਜਿੰਨੇ ਆੜ੍ਹਤੀਏ ਭਾਈਚਾਰਾ, ਸਭ ਨੇ ਆਪਣੀ ਆਪਣੀ ਵੋਟ ਕੀਤੀ ਹੈ। ਔਰ ਮੈਨੂੰ ਇਹ ਦੱਸਦਿਆਂ ਖੁਸ਼ੀ ਹੈ ਕਿ ਸਰਦਾਰ ਕਰਮਜੀਤ ਸਿੰਘ ਅਲੌਹਰਾਂ ਆਮ ਆਦਮੀ ਪਾਰਟੀ ਵੱਲੋਂ ਉਮੀਦਵਾਰ ਸੀਗੇ, ਉਹ ਚੋਣ ਜਿੱਤ ਚੁੱਕੇ ਆ ਜੀ। ਸੋ ਮੇਰੇ ਵੱਲੋਂ ਸਰਦਾਰ ਕਰਮਜੀਤ ਸਿੰਘ ਜੀ ਹੋਰਾਂ ਨੂੰ, ਅਲੌਹਰਾਂ ਸਾਹਿਬ ਹੋਰਾਂ ਨੂੰ ਬਹੁਤ ਬਹੁਤ ਮੁਬਾਰਕਬਾਦ। ਔਰ ਜਿਨ੍ਹਾਂ ਨੇ ਵੀ ਆਪਣਾ ਕੀਮਤੀ ਵੋਟ ਦਿੱਤਾ, ਉਹਨਾਂ ਨੂੰ ਦੋਨੇ ਹੱਥ ਜੋੜ ਕੇ, ਸਿਰ ਝੁਕਾ ਕੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਬਾਕੀ ਵੀ ਸਭ ਦਾ ਧੰਨਵਾਦ ਹੈ। ਜਿੱਤ ਹਾਰ ਬਣੀ ਹੋਈ ਹੈ, ਸਭ ਨੂੰ ਨਾਲ ਲੈ ਕੇ ਚੱਲਾਂਗੇ ਜੀ, ਮੰਡੀ ਦੀ ਬਿਹਤਰੀ ਲਈ ਕੰਮ ਕਰਾਂਗੇ ਔਰ ਪ੍ਰਮਾਤਮਾ ਕਰੇ ਕਿ ਮੰਡੀ ਹੋਰ ਤਰੱਕੀ ਕਰੇ। ਸਾਰਾ ਭਾਈਚਾਰਾ, ਜਿੰਨਾ ਆੜ੍ਹਤੀਆ ਭਾਈਚਾਰਾ, ਸਭ ਨੂੰ ਨਾਲ ਲੈ ਕੇ ਚੱਲਾਂਗੇ। ਸੋ ਜਿਨ੍ਹਾਂ ਨੇ ਵੋਟ ਨਹੀਂ ਵੀ ਕੀਤੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਨੇ ਵੋਟ ਕੀਤੀ ਹੈ, ਉਹਨਾਂ ਨੂੰ ਸਿਰ ਝੁਕਾ ਕੇ ਬਹੁਤ ਬਹੁਤ ਧੰਨਵਾਦ। ਕਰਮਜੀਤ ਸਿੰਘ ਜੀ ਅਲੌਹਰਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਜੀ।
ਬੜੀ ਸਾਫ਼ ਸੁਥਰੀ ਤੇ ਬੜੇ ਨਰੋਲ ਤਰੀਕੇ ਨਾਲ ਇਲੈਕਸ਼ਨ ਹੋਈ ਆ। ਪਿਛਲੀਆਂ ਸਰਕਾਰਾਂ ਵਾਂਗੂ ਨਾ ਕੋਈ ਪ੍ਰਧਾਨ ਥੋਪਿਆ ਗਿਆ, ਲੋਕਾਂ ਦੀ ਮਨਪਸੰਦ ਤਰੀਕੇ ਨਾਲ VOTING ਹੋਈ ਆ ਤੇ ਬੜੇ ਚੰਗੀ ਨਰੋਲ VOTING ਹੋਈ ਆ। ਮਨਪਸੰਦ ਨਾਲ ਲੋਕਾਂ ਨੇ ਕਰਮਜੀਤ ਸਿੰਘ ਭੋਲੀ ਅਲੌਹਰਾਂ ਜੀ ਨੂੰ ਆਪਣਾ ਪ੍ਰਧਾਨ ਚੁਣਿਆ ਤੇ ਬੜੀ ਵੱਡੀ VOTING ਹੋਈ ਆ। ਇੱਥੇ ਮੈਨੂੰ ਲੱਗਦਾ ਸਾਰੀਆਂ ਹੀ 190 ਜਾਂ 95 ਵੋਟਾਂ ਨੇ, 102 ਵੋਟਾਂ ਪਈਆਂ ਨੇ ਭੋਲੀ ਜੀ ਨੂੰ ਤੇ 11 ਵੋਟਾਂ ਨਾਲ ਜੇਤੂ ਰਹੇ ਨੇ। ਤੇ ਗੁਰਦੇਵ ਸਿੰਘ ਦੇਵਮਾਨ ਜੀ ਦਾ ਜੋ ਪਿਛਲਾ ਕੰਮ ਕੀਤਾ ਹੋਇਆ ਮੰਡੀ ਦੇ ਲੋਕਾਂ ਲਈ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਤੇ ਸਾਡੇ ਭੋਲੀ ਜੀ ਨੂੰ ਚੰਗਾ ਇਨਸਾਨ ਦੇ ਨਾਤੇ ਬਹੁਤ ਚੰਗੀਆਂ ਵੋਟਾਂ ਨਾਲ ਲੀਡ ਮਿਲੀ ਹੈ ਜੀ।
ਅਸੀਂ ਤਾਂ ਕੋਈ ਮੁਕਾਬਲਾ ਗਿਣਦੇ ਹੀ ਨਹੀਂ ਤੇ ਬਹੁਤ ਵੱਧ ਵੋਟਾਂ ਪੈਣੇ ਦੀ, ਪਤਾ ਨਹੀਂ ਹੁਣ ਤਾਂ ਸਾਰੀਆਂ ਪੈ ਗਈਆਂ ਸਾਨੂੰ, ਸਾਰੀ ਮੰਡੀ ਦੀਆਂ ਸਾਨੂੰ ਪੈ ਗਈਆਂ। ਸਾਰੀ ਮੰਡੀ ਸਾਡੇ ਨਾਲ ਹੈ, ਬਹੁਤ ਖੁਸ਼ੀ ਦਾ ਮਾਹੌਲ ਹੈ। ਮੰਡੀ ਨੇ ਸਾਰੀ ਨੇ ਸਾਨੂੰ ਫਤਵਾ ਦਿੱਤਾ।
ਕਿੰਨੀ ਕੁ ਮਿਹਨਤ ਕਰਨੀ ਪਈ ਸੀ?
ਮਿਹਨਤ ਤਾਂ ਬਸ ਥੋੜ੍ਹੀ ਕੀਤੀ ਕੀਤੀ ਨਹੀਂ ਹੁੰਦਾ, ਬਿਨਾਂ ਮਿਹਨਤ ਕੀਤੀ ਹੋ ਗਿਆ ਤਾਂ ਇਹ ਤਾਂ ਮੰਡੀ ਦੇ ਆੜ੍ਹਤੀਆਂ ਨੇ ਕੀਤੀ ਜਿਹਨਾਂ ਨੇ ਸਾਨੂੰ ਵੋਟਾਂ ਪਾਈਆਂ।
ਪਾਰਟੀ ਬਹੁਤ ਜ਼ਬਰਦਸਤ,
ਉਹਨਾਂ ਦਾ ਧੰਨਵਾਦ ਹੈ ਸਾਰੀ ਮੰਡੀ ਦਾ।
ਅਗਲਾ ਕਦਮ ਕੀ ਹੈ?
ਅਗਲਾ ਕਦਮ ਤਾਂ ਅਸੀਂ ਪਹਿਲਾਂ ਹੀ ਕਰ ਰਹੇ ਹਾਂ, ਕੰਮ ਕਰਾਂਗੇ, ਜਿਹੜਾ ਕੰਮ ਅਧੂਰਾ ਉਹ ਕਰਾਂਗੇ।
ਅੱਜ ਆਮ ਆਦਮੀ ਪਾਰਟੀ ਨਾਭਾ ਦੇ ਆੜ੍ਹਤੀਆ ਐਸੋਸੀਏਸ਼ਨ ਦੇ ਪ੍ਰਧਾਨ ਜਿਹੜੇ ਕਰਮਜੀਤ ਸਿੰਘ ਭੋਲੀ ਜੀ ਜਿੱਤੇ ਨੇ ਵੱਡੇ ਮਾਰਜਨ ਦੇ ਨਾਲ, ਤੇ ਬਹੁਤ ਖੁਸ਼ੀ ਦੀ ਗੱਲ ਹੈ। ਪਾਰਟੀ ਵਲੰਟੀਅਰ ਸਾਡੇ ਸਾਰੇ ਢੋਲ ਵਜਾ ਕੇ ਲੱਡੂ ਵੰਡ ਕੇ ਖੁਸ਼ੀ ਵੰਡ ਰਹੇ ਨੇ ਤੇ ਭੋਲੀ ਜੀ ਨੂੰ ਬਹੁਤ ਵੱਡੇ ਮਾਰਜਨ ਦੇ ਨਾਲ ਜਿੱਤ ਪ੍ਰਾਪਤ ਹੋਈ ਹੈ। 190 ਕੁ ਵੋਟਾਂ ਦੇ ਵਿੱਚੋਂ 102 ਵੋਟਾਂ ਜਿਹੜੀਆਂ ਨੇ ਭੋਲੀ ਜੀ ਨੂੰ ਪ੍ਰਾਪਤ ਹੋਈਆਂ ਨੇ, 12 ਵੋਟਾਂ ਦੇ ਨਾਲ ਜਿੱਤ ਹੋਈ ਹੈ ਤੇ ਇਹ MLA ਸਰਦਾਰ ਗੁਰਦੇਵ ਸਿੰਘ ਦੇਵਮਾਨ ਉਹਨਾਂ ਦੀ ਜਿੱਤ ਹੈ ਜੀ। ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ, ਇਦਾਂ ਹੀ ਪਾਰਟੀ ਦੀ ਸੇਵਾ ਕਰਦੇ ਰਹਿਣ।
ਸੋ ਅੱਜ ਬਹੁਤ ਖੁਸ਼ੀ ਦਾ ਦਿਨ ਹੈ ਜੀ, ਆੜ੍ਹਤੀ ਐਸੋਸੀਏਸ਼ਨ ਦਾਣਾ ਮੰਡੀ ਦੀ ਇਲੈਕਸ਼ਨ ਤੀ। ਸੋ ਸਾਡੇ ਕਰਮਜੀਤ ਸਿੰਘ ਅਲੌਹਰਾਂ ਵੱਡੀ ਲੀਡ ਨਾਲ ਜਿੱਤੇ ਨੇ। ਇੱਕ ਇਹ ਮੈਸੇਜ ਆਉਂਦਾ ਵੀ ਪੀਸਫੁਲੀ ਇਲੈਕਸ਼ਨ ਹੋਈ ਆ, ਬਿਲਕੁਲ ਕੋਈ ਲੜਾਈ ਝਗੜਾ ਨਹੀਂ, ਬਿਲਕੁਲ ਇਮਾਨਦਾਰੀ ਨਾਲ ਇਲੈਕਸ਼ਨ ਹੋਈ ਆ। ਸੋ MLA ਸਾਹਿਬ ਦੇਵ ਮਾਨ ਜੀ ਨੂੰ ਇਹ ਸਿਹਰਾ ਜਾਂਦਾ। ਸੋ ਅੱਜ ਬਹੁਤ ਖੁਸ਼ੀ ਦਾ ਦਿਨ ਆ, ਭੋਲੀ ਜੀ ਨੂੰ ਬਹੁਤ ਬਹੁਤ ਮੁਬਾਰਕਾਂ।
ਪਰਮਜੀਤ ਸਾਡਾ ਵੀਰ ਬਹੁਤ ਸਾਫ ਸੁਥਰਾ, ਇਹ ਬਹੁਤ ਵਾਹਿਗੁਰੂ ਨੇ ਕਿਰਪਾ ਕੀਤੀ ਹੈ ਸਾਰੇ ਭਾਈਚਾਰੇ ਨੇ ਔਰ ਤਨਦੇਹੀ ਨਾਲ ਵੋਟਾਂ ਪਾ ਕੇ।
ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਜਿੱਤ ਹੋਈ ਅੱਜ?
ਹਾਲਾਂਕਿ ਇਹਨੂੰ ਵਿਚਾਰੇ ਨੂੰ ਪਹਿਲਾਂ ਕੋਈ ਜਾਣਦਾ ਵੀ ਨਹੀਂ ਸੀ ਇੰਨਾ ਚੰਗੀ ਤਰ੍ਹਾਂ, ਪਰ ਫਿਰ ਵੀ ਸਾਡੇ ਸਾਥੀਆਂ ਨੇ, ਨਾਲ ਵਾਲੇ ਸਾਥੀਆਂ ਨੇ ਪੂਰਾ ਹੰਭਲਾ ਮਾਰ ਕੇ ਇੱਕ ਇੱਕ ਵੋਟ ਦੇ ਘਰ ਜਾ ਕੇ।
ਕਿੰਨੀਆਂ ਕਿੰਨੀਆਂ ਵੋਟਾਂ ਹਾਸਲ ਹੋਈਆਂ?
ਪ੍ਰਾਪਤ ਹੋਈਆਂ ਨੇ 102 ਤੇ 92 92 91 ਜਤਿੰਦਰ, ਹਾਂ, ਕੈਂਸਲ ਹੋ ਗਈ ਹੈ।
102, 102, 91, 91, ਇੱਕ ਵੋਟ ਕੈਂਸਲ ਹੋ ਇੱਕ ਵੋਟ ਕੈਂਸਲ ਹੋਈ ਹੈ ਜੀ।
ਇਹ ਅਸੀਂ ਕਹਿੰਦੇ ਵੀ ਸਾਰੇ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ ਤੇ ਰਲ ਮਿਲ ਕੇ ਸਾਰੇ ਕੰਮ ਕਰਾਂਗੇ, ਕੋਈ ਪੱਖਪਾਤ ਵਾਲੀ ਗੱਲ ਨਹੀਂ ਹੋਏਗੀ। ਸਾਰਿਆਂ ਨੂੰ ਵਧਾਈਆਂ ਤੇ ਚੜ੍ਹਦੀਆਂ ਕਲਾ ਬਖਸ਼ੇ।
ਭੋਲੀ ਜੀ 11 ਵੋਟਾਂ ਨੇ ਜਿੱਤੇ ਨੇ। ਹਾਂਜੀ, 11।
ਭੋਲੀ ਜੀ 11 ਵੋਟਾਂ ਜਿੱਤੇ ਨੇ। ਓਕੇ।